ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਚਾਰ ਹੀ ਬਾਈ ਗੱਬਣਾ ਨੇ, ਥੋੜੇ ਥੋੜੇ ਦਿਨਾਂ ਦੀਆਂ ਕਰਮ ਵਾਲੀਆਂ ਕੱਚੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋ ਠੀਕ ਹੋ? ਵਧੀਆ?
ਪੂਰੇ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ?
ਕੰਮ ਕਾਰ ਬਹੁਤ ਚੰਗਾ ਚੱਲਦਾ ਬਈ।
ਹੂੰ ਕਿੰਨੀਆਂ ਵੇਚਤੀਆਂ ਅੱਜ ਫਿਰ?
ਅਜੇ ਤਿੰਨ ਵੇਚ ਗਈਆਂ ਬੈੜਾਂ ਬਈ।
ਠੀਕ ਆ।
ਦੋ ਪਾਸੇ ਕਰਤੀਆਂ, ਇੱਕ ਲੈ ਗਏ ਬਾਈ ਚੜਾ ਕੇ।
ਠੀਕ ਆ ਬਾਈ।
ਹਾਂ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਆ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਜਾਂਦਾ ਬਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਪਚਾਨਵੇਂ ਜ਼ੀਰੋ ਉੱਨੀ ਛੱਬੀ ਅੱਠ ਬਹੱਤਰ ਬਈ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ ਬਈ।
ਕਿੰਨੇ ਦਿਨ ਲੈਂਦੀ ਆ ਬਾਈ?
ਮੰਨ ਕੇ ਚਲੋ ਪੰਜ ਤੋਂ ਛੇ ਦਿਨਾਂ ਦੀ ਕੱਚੀ ਹੈਗੀ।
ਪੰਜ ਤੋਂ ਛੇ ਦਿਨਾਂ ਦੀ। ਕਿੰਨਾ?
ਹਾਂ, ਬਾਕੀ ਡੱਬ ਪ੍ਰਿੰਟ ਬੈਠ ਦਾ, ਕੱਦ ਵਿੱਡ ਤੇ ਵਜਨ ਕਿੰਨਾ ਕਹਦੇ ਉਨਾ ਹੀ ਹੈਗਾ।
ਹੂੰ ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਪਹਿਲੇ ਸੂਏ ਪੱਚੀ ਛੱਬੀ ਕਿਲੋ ਚੋਇਆ, ਦੱਸਿਆ ਵੀ ਕਿੱਥੋਂ ਲਈ ਹੈਗੀ।
ਪੱਚੀ ਛੱਬੀ ਕਿਲੋ।
ਬਾਕੀ ਅਗਲੇ ਦੀ ਗਾਹਾਂ ਸੇਵਾ ਆ ਗਈ ਬਈ, ਤੀਹ ਚੋਲੂ ਤਾਂ ਪੱਚੀ ਚੋਲੂ, ਵੀਹ ਚੋਲੂਗਾ।
ਹੂੰ
ਬਾਕੀ ਲੇਵਾ ਲੂਵਾ ਇਹ ਵੀ ਬਰੀਕੀਆਂ 'ਚ ਬਹੁਤ ਹੈਗਾ। ਬਾਕੀ ਢਿੱਲਾਂ ਦਿਖਾ ਦੇ ਹੋ ਜਾਂਦੇ ਨੇ।
ਸਹੀ ਗੱਲ ਆ ਬਾਈ। ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ। ਫੇਸ ਬੜਾ ਚੰਗਾ ਨਾ, ਫੇਸ ਦੀ ਕੁਆਲਿਟੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈਠ ਦੇ ਵਿੱਚ ਫੁੱਲ ਆ।
ਹਾਂ, ਬਾਕੀ ਸੀਲ ਠੰਡੀ ਬਹੁਤ ਨਜਾਇਜ਼ ਆ ਬਈ। ਬਾਕੀ ਸੀਲ ਇੰਨੀ ਗੱਲ ਹੈ, ਭਾਵੇਂ ਹੀ ਬੈਠਾ ਰਹੇ, ਮਾੜਾ ਕੋ ਉੱਪਰ ਆਇਆ ਤਾਂ ਜ਼ਰੂਰ ਮੰਨਦੀ ਸੀਗੀ।
ਐਂ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ।
ਬਾਕੀ ਥਣ ਢਿੱਲਾਂ ਢੁੱਲਾਂ ਬਹੁਤ ਪੰਗਾ ਲੇਵੇ ਜਿਹਦੇ
ਹੂੰ ਸਹੀ ਗੱਲ ਆ ਬਈ। ਪਛਾਂ ਤੋਂ ਲੇਵਾ ਦੇਖੋ, ਲੇਵਾ ਕਮਾਲ ਦਾ, ਕੱਚੀ ਕੱਚੀ ਆ।
ਦੇ ਕਾਗਜ਼ ਵਰਗਾ ਲੇਵਾ ਹੈ ਜਮਾ।
ਸਹੀ ਗੱਲ ਆ ਬਈ। ਖੋਲ ਦੇ ਬਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਆ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਣੂਗੀ ਬਹੁਤ। ਫੇਸ ਬਿਊਟੀ, ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਪੂਰਾ ਚੰਗਾ ਗਾ ਬਾਈ, ਕਿਆ ਬਾਤ ਆ।
ਬਾਕੀ ਕੱਦ ਵਜਨ ਬਹੁਤ ਆ ਬਈ, ਕਿੰਨਾ ਕਹਦੇ ਉਹਨਾਂ ਦਾ।
ਸਹੀ ਗੱਲ ਆ ਬਾਈ।
ਕੱਚੀ ਕੱਚੀ ਆ, ਇਹ ਕੱਚੀ ਦਾ ਮੁੱਲ ਉਹ ਹਿਸਾਬ ਨਾਲ ਹੋਊਗਾ, ਕਿਤੇ ਤਿਆਰ ਹੋ ਗਿਆ ਆਪਾਂ ਨੂੰ ਪਤਾ ਬੈਠ ਕਿੰਨੇ ਰੁਪਈਆਂ ਦੀ ਹੈਗੀ।
ਹੂੰ ਸਹੀ ਗੱਲ ਆ ਬਾਈ, ਠੀਕ ਆ।
ਬਾਕੀ ਕੱਦ ਪ੍ਰਿੰਟ ਖੜਨੀ ਖੁੜਨੀ ਬੈਠ ਦੀ ਵਜਨ ਵਜਨ ਕਿਸੇ ਪਾਸੋਂ ਲਿੱਸੀ ਲਾਮੀ ਨਹੀਂ।
ਹੂੰ ਅੱਜ ਦੀ ਘੜੀ ਮੁੱਲ ਬਾਈ ਨਾ ਜਮਾ ਜਾਇਜ਼ ਹੋਊਗਾ, ਕੱਚੀ ਕੱਚੀ ਦਾ ਮੁੱਲ ਹੋਊਗਾ, ਜਿੱਦੇ ਵੈੜ ਤਿਆਰ ਹੋਊਗੀ ਵੈੜ ਦੱਸੂਗੀ।
ਆਪਾਂ ਨੂੰ ਪਤਾ ਵੀ ਲੱਖੋਂ ਬਾਹਰ ਆਈ ਕਿੱਦੇ ਬੈਠ ਨੇ ਤਿਆਰ ਹੋਣਾਗਾ।
ਹੂੰ ਸਹੀ ਗੱਲ ਆ।
ਬਾਕੀ ਬਾਕੀ ਮਾੜਾ ਮੋਟਾ ਉੱਪਰ ਜੀ ਮੰਨਦੀ ਆ ਵੀ ਸੀਲ ਠੰਡੀ ਇਹ ਵੀ ਇੰਨੀ ਕੁ ਹੈਗੀ, ਕਿਵੇਂ ਮਰਜ਼ੀ ਬੈਠਾ ਰਹੇ ਥੱਲੇ ਲੈ, ਜਮੀ ਨਹੀਂ ਕੁਛ ਕਹਿਣਾ।
ਠੀਕ ਆ, ਕਹਿਣਾ ਕੁਛ ਨਹੀਂ ਹੈ ਨਾ।
ਮਾੜਾ ਕੋ ਕੈਮਰੇ ਤੋਂ ਉੱਪਰ ਆਇਆ ਜ਼ਰੂਰ ਮੰਨਦੀ ਹੈਗੀ।
ਕਿਆ ਬਾਤ, ਸਹੀ ਗੱਲ ਆ ਬਾਈ।
ਬਾਕੀ ਨਾੜਾਂ ਨੂੜਾਂ ਲੇਵੇ ਤੇ ਮਗਰ ਮੂਹਰੇ ਕਿੰਨੀਆਂ ਕਹਿੰਦੇ ਉਨੀਆਂ ਹੀ ਆ।
ਹੂੰ ਸਹੀ ਗੱਲ ਆ ਬਾਈ।
ਆਹ ਦਿਖਾ ਦੇ ਨਾੜਾਂ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਲੈ ਲੇਵਾ ਦੇਖੋ, ਕਮਾਲ ਆ ਬਈ, ਕੱਲਾ ਕੱਲਾ ਥਾਂ।
ਬਾਕੀ ਥਣ ਬਹੁਤ ਨਿਆਏ ਚੰਗਾ ਮੂਠੀ ਵਾਲਾ ਬਈ।
ਸਹੀ ਗੱਲ ਆ ਬਾਈ,
ਬਾਕੀ ਨਾੜਾਂ ਨਾਲ ਲੇਵਾ ਮਿਲਕ ਵੇਨ, ਬਾਕੀ ਫੇਸ ਬਿਊਟੀ ਡੱਬ ਪ੍ਰਿੰਟ ਕਿੰਨਾ ਕਹਿੰਦੇ ਬੈਠ ਦੋ ਉਨਾ ਚੰਗੀ ਹੈਗਾ।
ਸਹੀ ਓਕੇ ਆ ਬਾਈ।
ਹਾਂ ਬਈ।
ਅੱਗੇ ਵੀਰੇ ਦੋ ਨੰਬਰ ਤੇ ਕਿਹੜਾ ਸੂਆ ਵੀਰੇ?
ਇਹ ਵੀ ਦੂਜਾ ਸੂਆ ਸੂੰਦੀ ਆ ਬਈ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਵੀ ਲੈ ਜੂ ਹਫਤਾ ਹਜੇ ਬੈੜ।
ਹਫ਼ਤਾ ਲੈ ਜਾਊ। ਕਿੰਨਾ ਕੁ ਰਿਕਾਰਡ ਆ ਬਾਈ?
ਬਾਕੀ ਕੱਦ ਦਿਖਾ ਦੇ ਬੈੜ ਦਾ ਕਿੱਡਾ ਬਈ, ਦੇਖ ਲਾ
ਲੈ ਬਾਈ, ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਫੁੱਲ ਕੱਦ, ਫੁੱਲ ਬਰੀਡ ਆ ਕਿ ਨਹੀਂ ਬਾਈ?
ਪੂਰਾ ਫੁੱਲ ਵਜਣਾ, ਕੱਦ ਵਜਣਾ ਹੀ ਬੈੜ ਆ ਬਈ।
ਹੂੰ ਲੇਵਾ ਦੇ।
ਦੁੱਧ ਕਿੱਥੋਂ ਲਈ ਹੈਗੀ ਉਹਦਾ ਕਹਿੰਦੇ ਛੱਬੀ ਸਤਾਈ ਕਿਲੋ ਚੋਇਆ ਵਾਗਾ ਪਹਿਲੇ ਸੂਏ ਦਾ ਬੈਠਦਾ।
ਹੂੰ। ਠੀਕ ਆ। ਹੂੰ।
ਬਾਕੀ ਇਹ ਢਿੱਲਾਂ ਢੁੱਲਾਂ ਕਿੰਨੀਆਂ ਕਹਿੰਦੇ ਉਨੀਆਂ ਹੀ ਆ।
ਠੀਕ ਆ। ਉਹਨੇ ਪਈਆਂ ਹਨਾ, ਲੇਵਾ ਬਹੁਤ ਚੰਗਾ।
ਬਾਕੀ ਸੀਲ ਕੀ ਹੈਗੀ ਕਿ ਮਰਜੀ ਬੈਠਾ ਰਹੇ।
ਹੂੰ।
ਨਾੜਾਂ ਦਿਖਾ ਦੇ ਵੀ ਲੇ- ਨਾੜਾਂ ਨਾ ਪਰੋਇਆ ਪਿਆ ਜਮਾ ਲੇਵਾ ਬੈਠਦਾ।
ਲੈ ਬਈ, ਕੱਲੀ ਕੱਲੀ ਨਾੜ ਨਾ ਐ ਖੜੀ ਆ। ਲੈ ਕਿਆ ਬਾਤ ਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਇੱਕ ਨੰਬਰ ਬਰੀਡ ਆ ਬਈ।
ਬਾਕੀ ਕੱਦ ਵਜਨ ਇੰਨਾ ਛੇਤੀ ਹਰੇਕ ਬੈਠਦਾ ਹੁੰਦਾ ਨਹੀਂ ਬਈ।
ਸਹੀ ਗੱਲ ਆ ਬਾਈ।
ਹਾਂ ਬਈ, ਦੇਖ ਲੈ ਕੱਦ ਵਜਨ ਪ੍ਰਿੰਟ ਲੰਬੀ ਲੰਬੀ ਕਿੰਨੀ ਕਹਦੇ ਉਨੀ ਹੈਗੀ।
ਹੂੰ। ਖੋਲ ਦੇ ਬਾਈ। ਹੂੰ। ਬਰੀਡ ਫੁੱਲ ਆ ਹਨਾ।
ਪੂਰੀ ਫੁੱਲ ਬਰੀਡ ਆ ਬਈ।
ਕੱਲੀ ਕੱਚੀ ਕੱਚੀ ਆ।
ਦੁੱਧ ਬਾਹਲਾ ਨਹੀਂਗਾ, ਤੀਹ ਕਿਲੋ ਦੁੱਧ ਪਾ ਦੂ ਜੇ ਸੇਵਾ ਵਾਲੇ ਬੰਦੇ ਕੋਲੇ ਬਾਗੀ ਗਾਹਾਂ ਸੇਵਾ ਬਈ ਅਗਲੇ ਦੀ।
ਸਹੀ ਗੱਲ ਆ, ਬਾਕੀ ਸੇਵਾ ਹਨਾ।
ਹਾਂ
ਸਹੀ ਗੱਲ ਆ ਬਈ। ਤੋਰਾ ਦੇਖੋ, ਫੁੱਲ ਬਰੀਡ, ਫੁੱਲ ਕੱਦ, ਪ੍ਰਿੰਟ ਪ੍ਰਿੰਟ ਬੜਾ ਚੰਗਾ, ਤੋਰਾ ਕਮਾਲ ਦਾ ਬਾਈ।
ਬਾ ਕੱਚੀਆਂ ਕੱਚੀਆਂ ਬੈੜਾਂ ਬਈ, ਤਿਆਰ ਬੈੜਾਂ ਸੀਗੀਆਂ, ਦੋ ਸੂਈਆਂ ਵੀ ਸੀ, ਇੱਕ ਗੱਭਣ ਸੀਗੀ, ਉਹ ਵੇਚ ਗਿਆ, ਉਹ ਪਾਸੇ ਕਰਤੀਆਂ ਸੀਗੀਆਂ ਕੱਚੀਆਂ ਬੈੜਾਂ।
ਠੀਕ ਆ।
ਪਹਿਲਾਂ ਤਾਂ ਵੀਡੀਓ ਪਾਉਣੀ ਨਹੀਂ ਸੀ ਇਹਨਾਂ ਦੀ।
ਹੂੰ।
ਹਾਂ, ਬਾਕੀ ਆਪਾਂ ਤਿਆਰ ਕਰਕੇ ਵੇਚਾਂ ਕੱਚੀਆਂ, ਅੱਜ ਉਹ ਹਿਸਾਬ ਨਾਲ ਦੇ ਦਾਂ ਕਿਤੇ ਤਿਆਰ ਹੋ ਗਈਆਂ, ਆਪਾਂ ਨੂੰ ਪਤਾ ਬੜਾ ਕਿੰਨੇ ਰੁਪਈਆਂ ਦੀਆਂ।
ਠੀਕ ਆ। ਹਾਂਜੀ, ਸਹੀ ਗੱਲ ਆ ਬਾਈ, ਸਹੀ ਗੱਲ ਆ। ਬਰੀਡ ਇੱਕ ਨੰਬਰ ਆ, ਲੇਵਾ ਕਮਾਲ ਦਾ ਤਿਆਰ ਕਰੂ, ਕੱਚੀ ਆ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਬਾਕੀ ਫੈਕਸ ਲੇਵਾ ਬਈ, ਜਮਾ ਕੋਈ ਟੁੱਟਵਾ ਨਹੀਂਗਾ।
ਠੀਕ ਆ।
ਬਾਕੀ ਦੇਖ ਲੈ ਬਰੀਕੀਆਂ ਬਰੂਕੀਆਂ ਲੇਵੇ 'ਚ ਕਿੰਨੀਆਂ ਕਹਿੰਦੇ ਉਨੀਆਂ ਹੀ ਹੈਗੀਆਂ।
ਸਹੀ ਗੱਲ ਆ ਬਾਈ। ਹੂੰ, ਬਰੀਕੀਆਂ ਫੁੱਲ ਆ ਬਈ, ਫੁੱਲ ਬਰੀਡ ਆ ਬਈ।
ਬਾਕੀ ਕੱਦ ਵਿੱਡ ਦਿਖਾਤਾ, ਵੱਡੀ ਬਹੁਤ ਆ ਬੈੜ, ਕਿੰਨੀ ਕੋਈ ਛੋਟਾ ਨਹੀਂ ਕੱਦ।
ਹੂੰ।
ਨਾੜਾ ਇਧਰਲੇ ਪਾਸੇ ਵੀ ਦਿਖਾ ਦੇ ਵੀ ਕਿੰਨੀਆਂ ਆਈਆਂ ਲੇਵੇ ਦੇ, ਜਮਾ ਪਰੋਇਆ ਪਿਆ ਲੇਵਾ, ਕੱਚੀ ਕੱਚੀ ਆ।
ਸਹੀ ਗੱਲ ਆ ਬਾਈ। ਕੱਚੀ ਕੱਚੀ ਹੋਈ ਆ ਬਸ।
ਫੇਸ ਬਿਊਟੀ ਇਧਰੋਂ ਦੇਖ ਬਈ, ਬਾਕੀ ਬਹੁਤ ਨਿਆਇ ਚੰਗੀ ਆ ਬੈੜ, ਕਿੰਨੀ ਕਹਦੇ ਲੈ।
ਹੂੰ। ਕਿਆ ਬਾਤ ਆ ਬਾਈ। ਲੈ ਬੋਦੀ ਬਾਦੀ ਪੂਰੀ ਚੰਗੀ।
ਬਾਕੀ ਛੋਟਾ ਫੇਸ ਹੈਗਾ, ਬੋਦੀ ਬਾਦੀ, ਬਾਕੀ ਕੱਦ ਕੁੱਦ ਤੇ ਬਹੁਤ ਨਿਆਇ ਚੰਗਾ ਹੈਗਾ।
ਸਹੀ ਗੱਲ ਆ। ਹੂੰ।
ਬਾਕੀ ਵੱਡੀ ਵੈੜ ਆ, ਕੋਈ ਛੋਟੀ ਦਾ ਵੈੜ ਨੂੰ ਕੋਈ ਮੰਨ ਕੇ ਨਾ ਆਵੇ ਬਈ।
ਸਹੀ ਗੱਲ ਆ। ਅੱਗੇ ਤਿੰਨ ਨੰਬਰ, ਕਿਹੜਾ ਸੂਆ ਵੀਰੇ?
ਇਹ ਵੀ ਸੂਆ ਮਾਲਕ ਦਾ ਦੂਜਾ ਕਹਿੰਦੇ ਸੀਗੇ, ਆਪਾਂ ਤੀਜਾ ਸੂਆ ਮੰਨ ਕੇ ਲਈ ਹੈਗੀ।
ਹੂੰ। ਠੀਕ ਆ ਬਾਈ।
ਬਾਕੀ ਸੀਲ ਠੰਡੀ ਕਿੰਨੀ ਕਹਦੇ ਉਨੀ ਹੈ ਕਿ ਮਰਜੀ ਬੈਠ ਰਹੇ ਥੱਲੇ ਬਈ ਇਹਦੇ।
ਹੂੰ। ਠੀਕ ਆ ਬਾਈ।
ਹਾਂ, ਮਾੜਾ ਕੋ ਉੱਪਰ ਆਇਆ ਤਾਂ ਜ਼ਰੂਰ ਕਰਦੀ ਹੈਗੀ, ਕਹਿਣਾ ਕੁਛ ਨਹੀਂ ਆ, ਕਿਵੇਂ ਮਰਜੀ ਬੈਠਾ ਰਹੇ।
ਹੂੰ। ਠੀਕ ਆ। ਬਰੀਡ ਫੁੱਲ ਆ ਬਾਈ।
ਲੈ ਲੈ
ਲੈ ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ ਤੇ ਥਣ ਦੇਖ ਲੈ ਹਨਾ। ਕਿਆ ਬਾਤ।
ਹਿੱਲਣਾ ਤਾਂ ਹੈ ਹੀ ਨਹੀਂ ਵੀ ਕਿੱਥੇ ਪੈਰ ਧਰ ਲੈ ਬੈਠ ਨੇ, ਇੱਧਰ ਦੀ ਬਹਿ ਜਾ ਉੱਧਰ ਦੀ ਬਹਿ ਜਾ, ਕੋਈ ਚੱਕਰ ਹੀ ਨਹੀਂਗਾ।
ਠੀਕ ਆ ਬਾਈ। ਹੂੰ। ਹੂੰ।
ਬਾਕੀ ਲੇਵਾ ਡਾਕਟਰ ਹੁਣ ਵੀ ਬਹੁਤ ਹੈਗਾ, ਬੈੜ ਕੱਲੀ ਕੱਚੀ ਕੱਚੀ ਹੈਗੀ, ਕਿੱਦੇ ਬੈੜ ਤਿਆਰ ਹੋ ਗਈ ਦੱਸਣਾ ਬੈੜ ਨੇ।
ਸਹੀ ਗੱਲ ਆ। ਖੋਲ ਦੇ ਬਾਈ, ਤੋਰ ਦੇ। ਕੱਚੀ ਦੇ ਹਿਸਾਬ ਨਾਲ ਅੰਦਾਜ਼ਾ ਲਾਇਓ, ਵੈੜ ਦੀ ਤਿਆਰੀ ਬਹੁਤ ਚੰਗੀ ਆ, ਲੇਵਾ ਪੰਡ ਵਾਲਾ ਲੈ ਕੇ ਸੇਵਾ, ਚਮਕ ਬਹੁਤ ਆ ਨਾ ਵੈੜ।
ਬਾਕੀ ਫੇਸ ਬਿਊਟੀ ਚਮਕ ਬਹੁਤ ਆ ਬਈ, ਬਾਕੀ ਛੋਟੀ ਨਾ ਕੋਈ ਮੰਨੇ, ਪੂਰਾ ਫੁੱਲ ਕੱਦ ਆ ਬੈੜ ਦਾ।
ਸਹੀ ਗੱਲ ਆ ਬਈ। ਹੂੰ ਹੂੰ।
ਬਾਕੀ ਇਹ ਬਈ ਹੁਣ ਡਿਮਾਂਡ ਹੀ ਇਹਨਾਂ ਦੀ ਹੈ, ਮੂਹਰੇ ਰੋਤੀ ਇਹਨਾਂ ਦੀ ਹੋਣੀ, ਨਾ ਗਰਮੀ ਮੰਨਣੀ ਹੈਗੀ।
ਸਹੀ ਗੱਲ, ਸਹੀ ਗੱਲ।
ਉਹ ਕਹਿੰਦੀ ਮੰਨ ਕੇ ਚੱਲ ਪੱਚੀ ਛੱਬੀ ਕਿਲੋ ਦੁੱਧ ਇਹਦੇ ਹੀ ਚੋਇਆ ਪਾਗਾ ਦੂਜੇ ਸੂਏ, ਆਪਾਂ ਤੀਜਾ ਸੂਆ ਮੰਨ ਕੇ ਲਈ ਹੈਗੀ।
ਹੂੰ। ਠੀਕ ਆ ਬਾਈ।
ਬਾਕੀ ਫੇਸ ਬਿਊਟੀ ਦੀ ਚਮਕ ਚਮਕ ਕਿੰਨੀ ਕਹਦੇ ਬੈਠਦੀ ਉਨੀ ਹੈਗੀ।
ਹੂੰ।
ਬਾਕੀ ਲੇਵਾ ਦੇਖ, ਨਾੜਾ ਨਾ ਪਰੋਇਆ ਪਿਆ ਹੈਗਾ।
ਸਹੀ ਗੱਲ ਆ ਬਾਈ।
ਬਾਕੀ ਪਿੰਡਾ ਇਹ ਬੈਠਦਾ ਜਮਾ ਕਾਗਜ਼ ਵਰਗਾ ਬਈ।
ਹੂੰ। ਮੁੱਲ ਜਾਇਜ਼ ਹੋਊ ਵੀਰੇ?
ਹਾਂ, ਮੁੱਲ ਇਹਦਾ ਵੀ ਜਾਇਜ਼ ਹੋਊਗਾ ਬਈ, ਲੇਵਾ ਬਹੁਤ ਨਜਾਇਜ਼ ਚੰਗਾ ਬਈ।
ਲੇਵਾ ਬਹੁਤ ਸੋਹਣਾ ਹਨਾ। ਹੀਟਿੰਗ ਚੈੱਕ ਕਰੋ, ਢਿੱਲ ਦੇਖੋ ਲੇਵੇ ਦੀ, ਬਹੁਤ ਢਿੱਲ ਪਈ ਆ, ਸਾਰੀਆਂ ਬਲ ਢਿੱਲਾਂ ਬਰੀਕੀਆਂ ਕੱਢ ਕੇ।
ਦੇਖ ਲੈ ਦੇਖ ਲੈ ਕਿੱਥੇ ਬਣਨਾ ਬੈਠਨੇ ਹਜੇ, ਕਿੱਦੇ ਤਿਆਰ ਹੋਣਾ ਹੈਗਾ।
ਹਾਂ, ਸਹੀ ਗੱਲ ਆ,
ਮੰਨ ਕੇ ਪੰਜ ਤੋਂ ਛੇ ਦਿਨ ਲੈ ਜੂਗੀ ਹਜੇ, ਗੂੰਦ ਹੀ ਮਾਰਦੀਆਂ ਸਾਰੀਆਂ ਵੈੜਾਂ।
ਸਹੀ ਗੱਲ ਆ ਬਾਈ। ਹੂੰ।
ਬਾਕੀ ਕੱਦ ਇਹਦਾ ਵੀ ਦਿਖਾ ਦੇ ਬਈ ਬੈਠ ਦਾ, ਲੈ ਕੱਦ ਪੂਰਾ ਫੁੱਲ ਚੰਗਾ ਹੈਗਾ।
ਬਰੀਡ ਕੱਦ ਲੈ ਚੈੱਕ ਕਰ।
ਬਾਕੀ ਚਮਕ ਚਮਕ ਰਾਜੀ ਰੂਜੀ ਸਮੀ ਪਲੀ ਆ, ਲਿੱਸੀ ਲਾਵੀਂ ਕੋਈ ਵੈੜ ਨਹੀਂ ਵੀ, ਸਾਰੀਆਂ ਪੂਰੀਆਂ ਸਮੀਆਂ ਪਲੀਆਂ ਵੈੜਾਂ ਹੈਗੀਆਂ।
ਸਹੀ ਗੱਲ, ਸਹੀ ਗੱਲ। ਅੱਗੇ ਬਾਈ ਚਾਰ ਨੰਬਰ, ਕਿਹੜਾ ਸੂਆ ਵੀਰੇ?
ਇਹ ਪਹਿਲਾ ਸੂਆ ਬਈ, ਪਤਾ ਨੀ ਖੀਰੀ ਆ ਪਤਾ ਨੀ ਦੋਂਦੀ ਆ ਹਜੇ।
ਠੀਕ ਆ, ਠੀਕ ਆ।
ਹਾਂ, ਦੋ ਦੰਦ ਹੈਗੀ ਸ਼ਾਇਦ ਬਈ। ਬਾਕੀ ਮੈਂ ਦੰਦ ਵੀ ਦਿਖਾ ਦਿੰਨੇ ਆਗੇ।
ਦੋ
ਲੈ ਲੈ ਬੱਚਾ ਹੀ ਆ ਬਈ ਇਹ ਤਾਂ,
ਹਜੇ ਤਾਂ ਬੱਚੇ ਹੀ ਆ, ਦੰਦ ਚੈੱਕ ਕਰ ਲਓ।
ਲੈ ਦੋਂਦੀ ਹੈਗੀ,
ਹੂੰ, ਸਮਾਰ ਕੇ ਦਿਖਾ ਦੇ ਮਾੜਾ ਜੀ। ਲੈ ਬਹੁਤ ਠੀਕ ਆ ਬਾਈ।
ਪਿਓਰ ਦੋ ਦੰਦ ਬੱਚੀ ਆ ਬਈ ਜਮਾ। ਬਾਕੀ ਲੱਗਦੀ ਐ ਹੋਊਗਾ ਦੂਜਾ ਸੂਆ ਵੈੜ ਹੈਗੀ। ਕੱਦ ਕੁੱਦ ਜਰਸੀ ਆ ਬਈ ਪੰਜਾਬ ਵਾਲੀ ਆਪਣੀ, ਫਾਰਮ ਜੋ ਬੱਚੀ ਲਈ ਹੈਗੀ ਇਹ।
ਹੂੰ, ਜਰਸੀ ਆ, ਬਰੀਡ ਬਹੁਤ ਆ, ਬਰੀਡ ਬਹੁਤ ਆ ਨਾ ਵੈੜ ਤੇ।
ਬਰੀਡ ਬਈ ਪਿੱਛੋਂ ਪੁੱਛੋਂ ਵੈੜ ਦੀ ਖੜਨੀ ਖੁੜਨੀ ਕਿੰਨੀ ਕਹਦੇ ਉਨੀ ਚੰਗੀ ਹੈਗੀ।
ਹੂੰ,
ਬਾਕੀ ਤੋਰਾ ਤਰ ਪਿੱਛੋਂ ਦੇਖ ਲੈ ਕਿਵੇਂ ਪਈ ਆ ਵੈੜ।
ਸਹੀ ਗੱਲ ਆ, ਪੱਧਰ ਪੁੱਧਰ ਪੂਰੀ ਆ ਹਨਾ, ਪਲੀ ਵੀ ਰਾਜੀ।
ਬਾਕੀ ਪਿੱਛੋਂ ਪਿੱਠ ਪੁੱਠ ਦੇ ਕਿੰਨੀ ਖੜਮੀ ਆ ਵੈੜ ਦੀ।
ਸਹੀ ਗੱਲ ਆ ਬਾਈ।
ਬਾਕੀ ਇਹ ਇਕੱਲੀ ਕੱਚੀ ਕੱਚੀ ਹੈਗੀ। ਬਾਕੀ ਥਾਂ ਲੇਵਾ ਸੀਲ ਠੰਡੀ ਕਿੰਨੀ ਕਹਦੇ ਉਨੀ ਹੈਗੀ।
ਹੂੰ ਹੂੰ,
ਬਾਕੀ ਫੇਸ ਬਿਊਟੀ, ਕੱਦ ਨਾ ਕੋਈ ਬੱਚੀ ਦਾ ਛੋਟਾ ਮੰਨੇ ਬਈ।
ਸਹੀ ਗੱਲ ਆ ਬਾਈ, ਬਰੀਡ ਇੱਕ ਨੰਬਰ ਆ ਹਨਾ, ਇੱਕ ਨੰਬਰ ਬਰੀਡ ਆ।
ਹਾਂ, ਬਰੀਡ ਇੱਕ ਨੰਬਰ ਆ ਬਈ। ਕਿੱਦੇ ਬੱਚੀ ਥੱਲਿਓਂ ਭਰ ਗਈ ਦੱਸਣਾ ਬੱਚੀ ਨੇ ਵੀ ਚੀਜ਼ ਆ ਕੋਈ।
ਲੇਵਾ ਕ ਹੂੰ, ਮੁੱਲ ਜਾਇਜ਼ ਹੀ ਹੋ।
ਮੁੱਲ ਅੱਜ ਦੀ ਘੜੀ ਜਮਾ ਜਾਇਜ਼ ਹੋਊ ਬਈ ਇਹਦਾ ਬੱਚੇ ਦਾ।
ਠੀਕ ਆ ਬਾਈ।
ਬਾਕੀ ਸੀਲ ਦੇਖ,
ਢਿੱਲਾਂ ਬਹੁਤ ਪਈਆਂ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ।
ਬਾਕੀ ਮਾੜਾ ਉੱਪਰ ਜੀ ਮੰਨਦੇ ਆ, ਕਹਿਣਾ ਕੁਛ ਵੀ ਨਹੀਂਗਾ, ਕਿੱਥੇ ਪੈਰ ਧਰ ਲਿਆ ਪਟਣਾ ਹੀ ਨਹੀਂਗਾ।
ਹੂੰ ਹੂੰ, ਸਹੀ ਗੱਲ ਆ ਬਾਈ। ਲੈ ਲੇਵਾ ਦੇਖੋ, ਢਿੱਲ ਦੇਖੋ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ ਬਾਈ।
ਡੱਬਾ ਹੀ ਲੈ ਦੇ ਬਈ ਢਿੱਲਾਂ ਢੁੱਲਾਂ ਬੱਚੀ ਦੇ।
ਕਿਆ ਬਾਤ ਆ ਬਾਈ। ਲੈ
ਬਾਕੀ ਥਾਣਾ ਮਾੜਾ, ਬਾਕੀ ਵੀ ਮਾੜਾ ਉੱਪਰਾ ਜੀ ਕਰਦੀ ਹੈਗੀ।
ਹੂੰ
ਸੀਲ ਠੰਡੀ ਕਿੰਨੀ ਕਹਦੇ ਵੈੜ ਉਨੀ ਹੈਗੀ। ਬਾਕੀ ਫੇਸ ਬਿਊਟੀ ਸਾਈਡਾਂ ਸੂਡਾਂ ਦੇਖ ਲੈ ਕਿੰਨੀ ਵੈੜ ਲੰਬੀ ਹੈਗੀ।
ਹੂੰ, ਕਿਆ ਹੂੰ, ਸਹੀ ਗੱਲ ਆ ਬਾਈ।
ਬਾਕੀ ਕੋਈ ਕੱਦ ਨਹੀਂ ਛੋਟਾ ਬੱਚੀ ਦਾ, ਪੂਰਾ ਫੁੱਲ ਸਾਈਜ਼ ਹੈਗਾ।
ਹੂੰ,
ਬਾਕੀ ਨਾਲ ਬਾਕੀ ਵੀ ਮੰਨ ਕੇ ਚੱਲ ਇਹ ਹੈ ਵੀ ਬੱਚੇ ਹੀ ਆ, ਦੋ ਦੇ ਦੰਦ ਕੱਢਣੇ ਹੀ ਲੱਗੀ ਹੈਗੀ।
ਠੀਕ ਆ ਬਾਈ।
ਹਾਂ ਬਈ,
ਹੂੰ, ਫੁੱਲ ਬਰੀਡ ਆ। ਦੁੱਧ ਕਿੰਨਾ ਕੁ ਦੇ ਦੂ ਆਸ ਮੰਗਿਆ?
ਦੁੱਧ ਵੀ ਬਾਹਲਾ ਨਹੀਂ ਗਿਆ ਕਿ ਵੀਹ ਇੱਕੀ ਕਿਲੋ ਦੁੱਧ ਪਾ ਦੂਗੀ। ਬਾਕੀ ਗਾਹਾਂ ਸੇਵਾ ਗਈ, ਹਜੇ ਹਫਤਾ ਲੈ ਜੂ ਬੱਚੀ ਨੇ, ਬਣਨਾ ਕਿੰਨਾ ਕਹਦੇ ਉਹਨਾਂ ਹੈਗਾ।
ਹੂੰ, ਸੇਵਾ ਕੱਚੀ ਕੱਚੀ ਆ ਗੱਲੀ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਣੂਗੀ ਬਹੁਤ, ਜਮਾ ਡਾਇਮੰਡ ਪੀਸ ਆ।
ਹਾਂ, ਡਾਇਮੰਡ ਪੀਸ ਆ ਵੀ ਇੱਕ ਤਰ੍ਹਾਂ ਦਾ ਬੱਚੀ।
ਫੇਸ ਦੇਖੋ, ਛੋਟਾ ਜਿਹਾ ਫੇਸ ਆ ਨਾ।
ਹਾਂ ਬਈ, ਪਾ ਜੇ ਇਹਦਾ ਹੀ ਬਹੁਤ ਜਾਇਜ਼ ਹੋਊਗਾ ਬੈਡ ਦੇ ਹਿਸਾਬ ਨਾਲ।
ਕਿਆ ਬਾਤ ਆ, ਕੁਆਲਿਟੀ ਬਹੁਤ ਠੀਕ ਆ ਬਾਈ। ਵੈੜ ਆ ਵੀ ਚੰਗੀ ਆ ਬਾਈ ਤੇ ਝਲੀਨ ਵਰਗੀ ਪਈ ਆ, ਬਾਈ ਦੀ ਗੱਲ ਸਹੀ ਆ। ਲੇਵਾ ਬਹੁਤ ਕੱਢੂਗੀ ਜਿਹੜੇ ਹਿਸਾਬ ਨਾਲ ਤਿਆਰੀ ਆ। ਆਹ ਵੈੜ ਦੇਖੋ ਬਾਈ, ਫੁੱਲ ਬਰੀਡ, ਫੁੱਲ ਕੱਦ, ਲੇਵਾ ਕਮਾਲ ਦਾ। ਆਹ ਵੈੜ ਵੀ ਕੱਲੀ ਕੱਚੀ ਕੱਚੀ ਆ ਬਾਈ। ਤੇ ਹਾਂ, ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਬਸ ਕੱਚੀਆਂ ਕੱਚੀਆਂ ਬੈੜਾਂ ਬਈ ਕੱਲੀਆਂ।
ਧੰਨਵਾਦ ਬਾਈ।